ਪੀਵੀ ਟੂਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਪਿਛਲੇ ਕਈ ਦਿਨਾਂ ਤੋਂ ਫਿਲੌਰ ਦੇ ਸਾਬਕਾ ਐਸਐਚਓ ਪੂਸ਼ਣ ਕੁਮਾਰ ਤੇ ਲੱਗੇ ਗੰਭੀਰ ਦੋਸ਼ਾਂ ਦਾ ਬਹੁ ਚਰਚਿਤ ਮਾਮਲਾ ਅੱਜ ਉਸ ਵਕਤ ਨਵਾਂ ਮੋੜ ਲੈ ਗਿਆ ਜਦੋਂ ਐਸਐਚਓ ਪੂਸ਼ਣ ਕੁਮਾਰ ਤੇ ਵੱਖ-ਵੱਖ ਗੰਭੀਰ ਤਰਾਵਾਂ ਤਹਿਤ ਮਾਮਲਾ ਦਰਜ ਕੀਤਾ ਗਿਆ ਵਰਨਣ ਯੋਗ ਹੈ ਕਿ ਐਸਐਚਓ ਪੂਸ਼ਣ ਕੁਮਾਰ ਦੀਆਂ ਕਈ ਦਿਨਾਂ ਤੋਂ ਔਰਤਾਂ ਨਾਲ ਅਸ਼ਲੀਲ ਹਰਕਤਾਂ ਸਬੰਧੀ ਕਈ ਵੀਡੀਓਜ਼ ਵਾਇਰਲ ਹੋਈਆਂ ਹਨ ਜਿਸ ਨੂੰ ਧਿਆਨ ਵਿੱਚ ਰੱਖਦਿਆਂ पुलिस प्रशासन ਵੱਲੋਂ ਆਪਣੇ ਅਧਿਕਾਰਾਂ ਦੀ ਨਾਜਾਇਜ਼ ਵਰਤੋਂ ਕਰਨ ਸਬੰਧੀ ਐਸਐਚਓ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ। ਹੋਰ ਜਾਣਕਾਰੀ ਲਈ ਸਟਾਫ ਰਿਪੋਰਟਰ ਬੱਗਾ ਸੇਲ ਕਿਆਣਾ ਰਾਹੀ ਡੀਐਸਪੀ ਸਰਵਣ ਸਿੰਘ ਵੱਲ ਨਾਲ ਕਰਵਾਉਂਦੇ ਹਾਂ ਤੁਹਾਡੀ ਗੱਲਬਾਤ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ। ਐਸਐਚਓ ਫਲੋਰ ਐਸੇ ਪੂਸ਼ਨ ਕੁਮਾਰ ਅੰਦੇਸਵੰਦ ਵਿੱਚ ਨਾ ਇੱਕ ਵੀਡੀਓ ਔਰ ਜੋ ਵਾਇਰਲ ਹੋ ਰਹੀਆਂ ਸਨ ਪਿਛਲੇ ਹਫਤਾ 10 ਦਿਨ ਤੋਂ ਉਸ ਬੰਦ ਵਿੱਚ ਸਾਡੇ ਮਾਨਯੋਗ ਐਸਐਸਪੀ ਸਾਹਿਬ ਦਿਹਾਤੀ ਸ਼੍ਰੀ ਹਰਵਿੰਦਰ ਸਿੰਘ ਵਿਰਕਚੀ ਦੇ ਹੁਕਮ ਅਨਸਾਰ ਜਿਹੜੀਆਂ ਇਹ ਵੀਡੀਓ ਵਾਇਰਲ ਹੋਈਆਂ ਉਸ ਉੱਪਰ ਐਫਆਈਆਰ ਨੰਬਰ 334 ਜਿਹੜੀ ਆ ਉਹ ਥਾਣਾ ਫਲੋਰ ਵਿਖੇ ਦਰਜ ਕੀਤੀ ਗਈ ਹੈਗੀ ਆ ਇਹਦੇ ਵਿੱਚ ਅਸੀਂ ਜਿਹੜੀਆਂ ਧਰਾਵਾਂ ਲਾਈਆਂ ਗਈਆਂ ਨੇ ਉਹ ਬੀਐਨਐਸ ਦੀਆਂ ਧਰਾਵਾਂ 75 75 ਕੋਲਮ 1 ਲਾਈ ਗਈ ਹੈਗੀ ਆ 67 ਐਕਟ ਆਈ 8 ਲੱਗਿਆ ਹੈਗਾ ਤੇ ਪੁਲਿਸ ਰੂਲ ਦੇ ਵਿੱਚ ਜਿਹੜਾ ਕੋਈ ਵੀ ਵਿਅਕਤੀ ਆਪਣੇ ਅਹੁਦੇ ਦੀ ਦੁਰਵਰਤੋਂ ਕਰਕੇ ਲੇਡੀਜ਼ ਨਾਲ ਕੋਈ ਅਸ਼ਲੀਲ ਗੱਲਾਂ ਕਰਦਾ ਉਹ ਵੀ ਅਸੀਂ ਐਕਟ ਲਾਇਆ ਹੈਗਾ ਠੀਕ ਹੈ ਜੀ ਸਰ ਜਿਹੜੀ ਐਸਐਸਓ ਸਾਹਿਬੀ ਗ੍ਰਿਫਤਾਰੀ ਵਗੈਰਾ ਹੈਗੀ ਆ ਉਹ ਕਿਤਾ ਇਸ ਵਿੱਚ ਜਿਹੜਾ ਅਸੀਂ ਇਹ ਫਰਦਰ ਅਸੀਂ ਐਫ ਆਈ ਆਰ ਦਰਜ ਕਰ ਲਈ ਗਈ ਹੈਗੀ ਜੀ ਇਹਦੇ ਤੇ ਜੋ ਵੀ ਅਗੇ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਜਿਹੜਾ ਪ੍ਰੂਫ ਸਾਹਮਣੇ ਆਉਂਦੇ ਨੇ ਜੀ ਇਹਦੇ ਵਿੱਚ ਦੋ ਲੇਡੀਆਂ ਜਿਹੜੀਆਂ ਸੀ ਉਹਨਾਂ ਦੀਆਂ ਉਹਨਾਂ ਦਾ ਜਿਹੜੀ ਵੀਡੀਓ ਵਾਇਰਲ ਹੋਈ ਆ ਇੱਕ ਔਰਤ ਜਿਹੜੀ ਹੈਗੀ ਆ ਚੁੰਨੀ ਦੇਵੀ ਜਿਹੜੀ ਕਿ ਗੜੇ ਪਿੰਡ ਨੂੰ ਬਿਲੋਂਗ ਕਰਦੀ ਹੈਗੀ ਆ ਇੱਕ ਸਿਮਰ ਜੀ ਸਿਮੀ ਹੈਗੀ ਆ ਜਿਹੜੀ ਕਿ ਮਠੱਡਾ ਖੁਰਦ ਨੂੰ ਬਿਲੋਂਗ ਕਰਦੀ ਆ ਉਹਨਾਂ ਦੀਆਂ ਹੈਗੀਆਂ ਉਹਨਾਂ ਵੱਲੋਂ ਹੀ ਇਹ ਐਫ ਆਈ ਆਰ ਦੇ ਵਿੱਚ ਜਿਹੜੇ ਫੈਕਟਸ ਲਿਆ ਕੇ ਤੇ ਐਫ ਆਈ ਆਰ ਦਰਜ ਕੀਤੀ ਗਈ ਹੈ ਇਹਦੇ ਬਾਰੇ ਤਫਤੀਸ਼ ਕਰਨ ਤੋਂ ਬਾਅਦ ਜੋ ਕਾਰਵਾਈ ਬਣਦੀ ਹੋਈ ਐ ਐਸ ਐਚਓ ਦੇ ਬਰਖਲਾਫ ਸਖਤੀ ਨਾਲ ਕੀਤੀ ਜਾਵੇਗੀ ਸਾਰੇ ਕੀਤੇ ਫਿਊਡਰ ਐਫਐਸਟ ਨੂੰ ਪਾਕਿਸਤਾਨ ਤੋਂ ਫੋਨ ਆ ਰਹੇ ਆ ਉਹ ਮੈਟਰ ਨੂੰ ਸਰਦ ਤੁਸੀਂ ਕਿੱਦਾਂ ਲੈ ਕੇ ਜਾਓ ਜਿਹੜੇ ਉਹ ਉਹਨਾਂ ਨੇ ਸਾਨੂੰ ਦੱਸਿਆ ਅਜੇ ਜ਼ੁਬਾਨੀ ਕੋਈ ਰਿਟਨ ਸ਼ਿਕਾਇਤ ਨਹੀਂ ਕੀਤੀ ਤਿੰਨ ਦੋ ਤਿੰਨ ਵਾਰੀ ਕਾਲ ਜਿਹੜੀ ਆਈ ਹੈ ਇੰਟਰਨੈਸ਼ਨਲ ਲੈਵਲ ਤੋਂ ਸਜਦ ਭੱਟੀ ਜਿਹੜਾ ਕਿ ਟੈਰਿਸਟ ਹੈਗਾ ਪਾਕਿਸਤਾਨ ਬੀਸਟ ਹੈਗਾ ਇਹ ਇੰਟਰਨੈਸ਼ਨਲ ਲੈਵਲ ਦਾ ਅਤਵਾਦੀ ਹੈਗਾ ਇਸ ਸਬੰਧੀ ਅਸੀਂ ਜਿਹੜਾ ਉਹ ਸਾਈਬਰ ਸੈੱਲ ਨਾਲ ਤੇ ਸਾਡਾ ਟੈਕਨੀਕਲ ਸੈੱਲ ਨਾਲ ਜਿਹੜਾ ਉਹ ਜਿਹੜੀਆਂ ਕਾਲਸ ਆਈਆਂ ਨੇ ਉਹਨਾਂ ਨੂੰ ਕਲੀਅਰ ਕਰਨ ਤੋਂ ਬਾਅਦ ਕਾਰਵਾਈ ਕੀਤੀ ਜਾਵੇਗੀ ਉਹ ਜੋ ਐਫ ਆਈ ਆਰ ਵੀ ਦਰਜ ਕੀਤੀ ਜਾਵੇਗੀ ਉਹਦੇ ਚ ਕੋਈ ਦੋ ਰਹਿਮਾ ਨਹੀਂ ਹੈ ਜਿਹੜੇ ਐਸ ਐਚਓ ਕੁਸ਼ਨ ਕੁਮਾਰ ਨੇ ਇੱਕ ਵੀਡੀਓ ਜਾਰੀ ਕਰਕੇ ਕਿਹਾ ਵੀ ਮੈਂ ਬਲੈਕਮੇਲ ਦਾ ਸ਼ਿਕਾਰ ਹੋ ਰਿਹਾ ਮੈਨੂੰ ਇਹ ਮੁੱਦਾ ਐਡਾ ਨਹੀਂ ਸੀ ਹੈਗਾ ਮੈਨੂੰ ਬਲੈਕਮੇਲ ਕਰ ਲਈਏ ਮੁੱਦੇ ਨੂੰ ਪਖਾਇਆ ਗਿਆ ਜੀ ਜੇਕਰ ਕੋਈ ਲਿਖਤੀ ਸ਼ਿਕਾਇਤ ਕਰਨਗੇ ਸਬ ਇੰਸਪੈਕਟਰ ਸਾਹਿਬ ਕੈਸੇ ਐਸ ਐਚਓ ਕੁਸ਼ਨ ਕੁਮਾਰ ਵੀ ਉਹਨੂੰ ਬਲੈਕਮੇਲ ਕੀਤਾ ਗਿਆ ਉਹਦੀ ਤਹਿਕੀਕਤ ਕਰਕੇ ਉਹਦੇ ਖਿਲਾਫ ਜੋ ਵੀ ਕਾਨੂੰਨੀ ਕਾਰਵਾਈ ਹੋ ਕੀਤੀ ਜਾਵੇਗੀ ਜਿਹੜਾ ਧਮਕੀ ਆ ਰਹੀ ਉਹਦੇ ਵਿੱਚ ਦੋ ਵਿਅਕਤੀਆਂ ਦੇ ਨਾਮ ਲਿਆ ਰਿਹਾ ਉਹਦਾ ਕੀ ਕੀ ਕਰਵਾਉਣਾ ਜਿਹੜੇ ਦੋ ਵਿਅਕਤੀ ਲੋਕਲ ਹੈਗੇ ਨੇ ਉਹਨਾਂ ਦਾ ਨਾਮ ਲਿਆ ਜਾ ਰਿਹਾ ਹੈਗਾ ਉਸ ਸੰਬੰਧ ਵਿੱਚ ਮੈਂ ਤੁਹਾਨੂੰ ਆਲਰੇਡੀ ਦੱਸ ਚੁੱਕਾ ਵੀ ਸਾਈਬਰ ਸੈੱਲ ਸਾਡਾ ਬਣਿਆ ਹੋਇਆ ਹੈ ਟੈਕਨੀਕਲ ਸੈੱਲ ਤੋਂ ਹੈਲਪਲਾਈਨ ਤੋਂ ਬਾਅਦ ਅਨਕੁਆਇਰ ਕਰਨ ਤੋਂ ਬਾਅਦ ਮੈਟਰ ਉਸ ਉਸਤੇ ਜਿਹੜੀ ਹੈ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ